ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਪੰਜਾਬੀ ਬੋਲੀਆਂ ਦੋ ਸੌ ਚੌਵੀ ਤੋਂ ਲੈ ਕੇ ਆਪਾਂ ਅੱਗੇ ਲੈ ਕਰਾਂਗੇ ਦੋ ਸੌ ਛੱਤੀ ਤੱਕ। ਤੇ ਜੇ ਵਧੀਆ ਲੱਗਣ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕਾਕੇ ਨੀ, ਜੀਜਾ ਸਾਲੀ ਦੀ ਲੱਗੀ ਦੋਸਤੀ, ਜੀਜਾ ਸਾਲੀ ਦੀ ਲੱਗੀ ਦੋਸਤੀ, ਡਿੱਗ ਪਿਆ ਪਿਆਰ ਹੁਲਾਰਾ ਖਾ ਕੇ, ਤੇਲ ਬਾਝ ਨਾ ਪੱਕਣ ਗੁਲਗੁਲੇ, ਤੇਲ ਬਾਝ ਨਾ ਪੱਕਣ ਗੁਲਗੁਲੇ, ਦੇਖ ਰਿਹਾ ਪਰਤਾ ਕੇ, ਜੀਜਾ ਸਾਲੀ ਨੂੰ ਲੈ ਗਿਆ ਗਲੀ ਲਾ ਕੇ, ਜੀਜਾ ਸਾਲੀ ਨੂੰ ਲੈ ਗਿਆ ਗਲੀ ਲਾ ਕੇ, ਜੀਜਾ ਸਾਲੀ ਨੂੰ। ਦੋ ਘੜਿਆਂ ਦੀ ਅਕਲਮੰਦੀਆਂ, ਦੋ ਘੜਿਆਂ ਦੀਆਂ ਅਕਲਮੰਦੀਆਂ, ਕੋਈ ਬਹਿ ਕੇ ਨਿਵੇਕਲੀ ਥਾਂ, ਮੈਂ ਬ੍ਰਹਮ ਮਹੂਰਤ ਵਿੱਚ ਬੈਠ ਕੇ ਨੀ ਕੋਈ ਚੰਨ ਤਾਰਿਆਂ ਦੀ ਛਾਂ, ਨੀ ਅਨਪੜ੍ਹ ਜਗਰੇ ਨੀ, ਚੰਨ ਤਾਰਿਆਂ ਦੀ ਛਾਂ ਨੀ, ਅਨਪੜ੍ਹ ਜਗਰੇ ਨੀ। ਬਾਹਰੋਂ ਆਇਆ ਅੱਕਿਆ ਥੱਕਿਆ, ਬਾਹਰੋਂ ਆਇਆ ਅੱਕਿਆ ਥੱਕਿਆ, ਆਣ ਫਰੋਲੀ ਕੋਠੀ ਨੀ, ਆਟਾ ਮੇਰਾ ਗੁੰਨਿਆ ਪਿਆ ਸੀ, ਆਟਾ ਮੇਰਾ ਗੁੰਨਿਆ ਪਿਆ ਸੀ, ਦਾਲ ਪਈ ਸੀ ਕੋਟੀ, ਐਡੋ ਜਾਣੇ ਨੇ ਡਾਂਗ ਪੱਟਾਂ ਤੇ ਠੋਕੀ, ਐਡੋ ਜਾਣੇ ਨੇ ਡਾਂਗ ਪੱਟਾਂ ਤੇ ਠੋਕੀ, ਐਡੋ ਜਾਣੇ ਨੇ। ਚਾਂਦੀ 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 ਧੀਏ ਨੀ ਪਸੰਦ ਕਰ ਲੈ, ਗੱਡੀ ਪਰ ਮੁੰਡਿਆਂ ਦੀ ਜਾਂਦੀ, ਧੀਏ ਨੀ ਪਸੰਦ ਕਰ ਲੈ, ਗੱਡੀ ਪਰ ਮੁੰਡਿਆਂ ਦੀ ਜਾਂਦੀ, ਧੀਏ ਨੀ ਪਸੰਦ ਕਰ ਲੈ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈ ਨੀ, ਜੇ ਮੁੰਡਿਆ ਤੇਰਾ ਮੇਲੇ ਜਾਣਾ, ਜੇ ਮੁੰਡਿਆ ਤੇ ਮੇਲੇ ਜਾਣਾ, ਸਹੁਰੇ ਵਿੱਚ ਦੀ ਜਾਈਂ। ਪਰਿਆਂ ਵਿੱਚ ਤੈਨੂੰ ਸਹੁਰਾ ਮਿਲ ਜੂ, ਪੈਰਿਆਂ ਵਿੱਚ ਤੈਨੂੰ ਸਹੁਰਾ ਮਿਲ ਜਾ, ਪੈਰੀਂ ਹੱਥ ਮਿਲਾਈਂ ਵੇ, ਮੁੰਡਿਆਂ ਵਿੱਚ ਤੇਰਾ ਸਾਲਾ ਹੋਊ, ਮੁੰਡਿਆਂ ਵਿੱਚ ਤੇਰਾ ਸਾਲਾ ਹੋਊ, ਸੱਜਾ ਹੱਥ ਮਿਲਾਈਂ ਵੇ, ਸਾਲੂ ਵਾਲੀ ਨੂੰ ਕੁੱਟ ਕੇ ਕਾਲਜੇ ਲਾਈਂ, ਸਾਲੂ ਵਾਲੀ ਨੂੰ ਕੁੱਟ ਕੇ ਕਾਲਜੇ ਲਾਈਂ। ਅੱਧੀ ਰਾਤ ਨੂੰ ਆਉਣਾ ਮੁੰਡਿਆ, ਅੱਧੀ ਰਾਤ ਨੂੰ ਆਉਣਾ ਮੁੰਡਿਆ, ਨਾਲ ਲਿਆਉਣਾ ਟੋਲੀ ਵੇ, ਮੈਂ ਨਾ ਕਿਸੇ ਦੇ ਭਾਂਡੇ ਮਾਂਜਦੀ, ਮੈਂ ਨਾ ਕਿਸੇ ਦੇ ਭਾਂਡੇ ਮਾਂਜਦੀ, ਮੈਂ ਨਾ ਕਿਸੇ ਦੀ ਗੋਲੀ ਵੇ, ਤਾਂ ਹੀ ਸਿਰ ਚੜ੍ਹ ਗਿਆ, ਕਦੇ ਨਾ ਬਰੋਬਰ ਬੋਲੀ, ਤਾਂ ਹੀ ਸਿਰ ਚੜ੍ਹ ਗਿਆ, ਮੈਂ ਨਾ ਬਰੋਬਰ ਬੋਲੀ, ਤਾਂ ਹੀ ਸਿਰ ਚੜ੍ਹ ਗਿਆ। ਜਾਂ ਫਿਰ ਇੱਦਾਂ ਮੁੰਡਾ ਵੀ ਅੱਗੋਂ ਬੋਲ ਸਕਦਾ ਹੈ, ਠੀਕ ਹੈ, ਉਹ ਆਪਾਂ ਵਰਦ ਕਰ ਦੂੰ ਗੱਜ ਵਰਗੀ, ਜੇ ਤੂੰ ਬਰਾਬਰ ਬੋਲੀ, ਕਰ ਦੂੰ ਗੱਜ ਵਰਗੀ, ਜੇ ਤੂੰ ਬਰੋਬਰ ਬੋਲੀ, ਕਰ ਦੂੰ ਗੱਜ ਵਰਗੀ। ਬਹੁਤ ਸੋਹਣੀ ਬੋਲੀ ਹੈ ਤੇ ਇੱਕ ਵਾਰੀ ਜ਼ਰੂਰ ਸੁਣਿਆ ਜੇ ਤੇ ਫਿਰ ਇਹਨੂੰ ਗਾ ਕੇ ਵੀ ਦੇਖਿਆ ਜੇ, ਫਿਰ ਤੁਹਾਨੂੰ ਸੋਹਣੀ ਲੱਗੇਗੀ। ਚਲੋ ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਟਹਿਣਾ ਨੀ, ਸਾਰਾ ਦਿਨ ਅੱਜ ਪਊਗਾ ਗਿੱਧਾ, ਸਾਰਾ ਦਿਨ ਅੱਜ ਪਊਗਾ ਗਿੱਧਾ, ਹਾਲ ਦਿਲਾਂ ਦਾ ਕਹਿਣਾ, ਕੱਲ੍ਹ ਤੂੰ ਕਿਧਰੇ ਮੈਂ ਕਿਧਰੇ ਤੁਰ ਜਾਣਾ ਨੀ, ਫੇਰ ਨੀ ਰਲ ਕੇ ਬਹਿਣਾ, ਫੇਰ ਨੀ ਰਲ ਕੇ ਬਹਿਣਾ, ਸਭ 'ਚ ਰਹੇ ਖੇਡਦਾ ਛੋਟਾ ਦਿਓਰ ਭਾਬੀਆਂ ਦਾ ਗਹਿਣਾ, ਸਭ 'ਚ ਰਹਿ ਖੇਡਦਾ ਛੋਟਾ ਦਿਓਰ ਭਾਬੀਆਂ ਦਾ ਗਹਿਣਾ।
ਸਤਨਾ ਜਾ ਥਾਲੀ ਪਲਟਿਆ ਮਾਮੀਏ, ਸਤਨਾ ਜਾ ਥਾਲੀ ਪਲਟੀਏ ਮਾਮੀ, ਕੋਈ ਚੁਗ ਚੁਗ ਸੁੱਟਦੀ ਰੋੜ। ਦੋਹਾਂ ਗੀਤ ਗਿਆਨ ਦੇ ਜਿਹਨੂੰ ਗੂੜ੍ਹੇ ਮਗਜ ਦੀ ਲੋੜ, ਨੀ ਮੰਦ ਬੁੱਧ ਮੂਰਖੇ ਨੀ ਜਿਹਨੂੰ ਗੂੜ੍ਹੇ ਮਗਜ ਦੀ ਲੋੜ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਛਾਂਟੀਏ ਮੋਗਾ ਨੀ, ਮੋਗੇ ਦਾ ਇੱਕ ਸਾਧ ਸੁਣੀਂਦਾ, ਮੋਗੇ ਦਾ ਇੱਕ ਸਾਧ ਸੁਣੀਂਦਾ, ਘਰ ਘਰ ਉਹਦੀ ਸੋਭਾ ਨੀ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰੋਂ ਮਾਰਦਾ ਗੋਡਾ, ਇਹ ਗੱਲ ਯਾਦ ਰੱਖੀਂ, ਮੁੰਡਾ ਹੋਊਗਾ ਰੋਡਾ, ਇਹ ਗੱਲ ਯਾਦ ਰੱਖੀਂ, ਮੁੰਡਾ ਹੋਊਗਾ ਰੋਡਾ, ਇਹ ਗੱਲ ਯਾਦ ਰੱਖੀਂ। ਚੁੱਲ੍ਹੇ ਪਕਾਵਾਂ ਰੋਟੀਆਂ, ਕੋਈ ਹਾਰੇ ਧਰਦੀ ਦਾਲ, ਸਾਰੀਆਂ ਤਾਂ ਖਾ ਗਿਆ ਰੋਟੀਆਂ ਤੇ ਸਾਰੀ ਪੀ ਗਿਆ ਦਾਲ। ਵੇ ਤੈਨੂੰ ਹੋਈਆ ਹੋ ਜੇਵੇ, ਭੁੱਖੇ ਤਾਂ ਮਰ ਗਏ ਮੇਰੇ ਲਾਲ, ਤੈਨੂੰ ਹਈਆ ਹੋ ਜੇਵੇ, ਭੁੱਖੇ ਤਾਂ ਮਰ ਗਏ ਮੇਰੇ ਲਾਲ। ਬਹੁਤ ਸੋਹਣੀ ਬੋਲੀ ਹੈ, ਇਹਨੂੰ ਮਾੜਾ ਜਿਹਾ ਦੂਸਰੀ ਤਰ੍ਹਾਂ ਬੋਲ ਕੇ ਦੇਖ ਲਿਓ, ਜੇ ਤੁਹਾਨੂੰ ਹੋਰ ਕੋਈ ਤਰੀਕਾ ਤੁਸੀਂ ਹੁੰਦਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਪਾਵੇ ਨੀ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਪਾਵੇ ਨੀ, ਕੰਮ ਨੀ ਸੁਣੀਂਦਾ, ਕਾਰ ਨੀ ਸੁਣੀਂਦਾ, ਕੀ ਝਗੜੇ ਕੀ ਝੇੜੇ ਨੇ, ਜੇ ਮੇਰੀ ਇੱਕ ਮੰਨ ਜੇ, ਜੇ ਮੇਰੀ ਇੱਕ ਮੰਨ ਜੇ, ਤੈਨੂੰ ਸਿੱਧਾ ਸੁਰਗ ਨੂੰ ਜਾਵੇਂ ਨੀ। ਦਿਓਰ ਤਾਸ਼ ਖੇਡ ਲੈ, ਦਿਓਰਾ ਤਾਸ਼ ਖੇਡ ਲੈ, ਬੋਤਾ ਬਣੀਏ ਤੂਤ ਦੀ ਛਾਵੇਂ, ਦਿਓਰਾ ਤਾਸ਼ ਖੇਡੀਏ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਦੱਸੋ ਤੁਹਾਨੂੰ ਇਹਨਾਂ ਸਾਰੀਆਂ ਬੋਲੀਆਂ ਵਿੱਚੋਂ ਕਿਹੜੀ ਬੋਲੀ ਸਭ ਤੋਂ ਜ਼ਿਆਦਾ ਪਸੰਦ ਆਈ। ਕਮੈਂਟ ਕਰਕੇ ਜ਼ਰੂਰ ਦੱਸੋ ਤੇ ਮੈਂ ਆਪਾਂ ਤੁਹਾਡਾ ਨਾਮ ਵੀ ਨਾਲ ਮੈਂਸ਼ਨ ਕਰਾਂਗੇ। ਜੇ ਤਾਂ ਜਿਹੜੀ ਬੋਲੀ ਤੁਹਾਨੂੰ ਲੱਗੀ ਵਧੀਆ, ਉਹ ਵੀ ਆਪਾਂ।